ਪੰਜਾਬ ਨੇ ਦੇਸ਼ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ ਇਤਿਹਾਸ ਰਚ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਹੁਣ ਪੰਜਾਬ ਬਣ ਚੁੱਕਾ ਹੈ ਭਾਰਤ ਦਾ ਪਹਿਲਾ ਸੂਬਾ ਜਿੱਥੇ ਸਰਕਾਰੀ ਸਕੂਲਾਂ ਦੇ ਵਿੱਚ ਉਦਮਤਾ ਯਾਨੀ ਕਿ Entrepreneurship ਨੂੰ ਮੁੱਖ ਵਿਸ਼ੇ ਦੇ ਵਜੋਂ ਪੜ੍ਹਾਇਆ ਜਾਵੇਗਾ। ਇਸ ਮਹੱਤਵਪੂਰਨ ਕੋਰਸ ਦੀ ਸ਼ੁਰੂਆਤ ਕੀਤੀ ਗਈ ਹੈ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਜੀ ਦੇ ਵੱਲੋਂ। ਨਵੇਂ ਕੋਰਸ ਦੇ ਤਹਿਤ ਹੁਣ ਬੱਚਿਆਂ ਨੂੰ ਸਿਰਫ ਕਿਤਾਬਾਂ ਉੱਤੇ ਹੀ ਨਿਰਭਰ ਨਹੀਂ ਰਹਿਣਾ ਪਵੇਗਾ, ਉਹ ਆਪਣੀਆਂ ਟੀਮਾਂ ਬਣਾ ਕੇ ਬਿਜ਼ਨਸ ਆਈਡੀਆ ਲਿਆਉਣਗੇ, ਪ੍ਰੋਜੈਕਟ ਬਣਾਉਣਗੇ ਅਤੇ ਆਪਣੇ ਪ੍ਰੋਟੋਟਾਈਪਸ ਤਿਆਰ ਕਰਨਗੇ। ਇਹ ਸਭ ਕੁਝ ਕਲਾਸਰੂਮ ਦੇ ਨਾਲ-ਨਾਲ ਪ੍ਰੈਕਟੀਕਲ ਗਤੀਵਿਧੀਆਂ ਰਾਹੀਂ ਵੀ ਸਿਖਾਇਆ ਜਾਵੇਗਾ। ਸਭ ਤੋਂ ਵੱਡੀ ਤੇ ਅਹਿਮ ਗੱਲ ਇਹ ਹੈ ਕਿ ਇੱਥੇ ਕੋਈ ਰੋਟ ਪ੍ਰੀਖਿਆ ਨਹੀਂ ਹੋਵੇਗੀ। ਵਿਦਿਆਰਥੀਆਂ ਨੂੰ ਪ੍ਰੋਜੈਕਟਸ, ਟੀਮ ਵਰਕ ਅਤੇ ਨਵੇਂ-ਨਵੇਂ ਆਈਡੀਆ ਦੇ ਆਧਾਰ ਉੱਤੇ ਅੰਕ ਮਿਲਣਗੇ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਸ ਮੌਕੇ ਤੇ ਕਿਹਾ ਹੈ ਕਿ ਇਹ ਕੋਰਸ ਬੱਚਿਆਂ ਦੀ ਸੋਚ ਨੂੰ ਨਵੀਂ ਦਿਸ਼ਾ ਦੇਵੇਗਾ। ਮੰਤਰੀ ਨੇ ਇੱਥੇ ਸਾਫ਼ ਕੀਤਾ ਕਿ ਹੁਣ ਮਕਸਦ ਇਹ ਨਹੀਂ ਹੈ ਕਿ ਵਿਦਿਆਰਥੀ ਸਿਰਫ ਨੌਕਰੀ ਲੱਭਣ ਵਾਲੇ ਬਣਨ, ਸਗੋਂ ਉਹਨਾਂ ਨੂੰ ਇਹ ਯੋਗਤਾ ਦੇਣੀ ਹੈ ਕਿ ਉਹ ਨੌਕਰੀ ਦੇਣ ਵਾਲੇ ਬਣਨ। ਉੱਥੇ ਹੀ ਮਨੀਸ਼ ਸਿਸੋਦੀਆ ਨੇ ਕਿਹਾ ਕਿ ਜਿਵੇਂ ਦਿੱਲੀ ਦੇ ਵਿੱਚ ਉਦਮਤਾ ਕੋਰਸ ਦੀ ਸ਼ੁਰੂਆਤ ਨਾਲ ਹਜ਼ਾਰਾਂ ਬੱਚਿਆਂ ਨੇ ਆਪਣੇ ਸਟਾਰਟਅਪ ਆਈਡੀਆਜ਼ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਸੀ, ਉਸੇ ਤਰ੍ਹਾਂ ਹੁਣ ਪੰਜਾਬ ਦੇ ਵਿਦਿਆਰਥੀ ਵੀ ਆਪਣੇ ਖੁਦ ਦੇ ਸਟਾਰਟਅਪ ਸ਼ੁਰੂ ਕਰਨ ਦੇ ਯੋਗ ਬਣ ਸਕਣਗੇ। ਇਹ ਫੈਸਲਾ ਕੇਵਲ ਸਿੱਖਿਆ ਸੁਧਾਰ ਲਈ ਨਹੀਂ, ਸਗੋਂ ਪੰਜਾਬ ਦੇ ਭਵਿੱਖ ਲਈ ਇੱਕ ਵੱਡੀ ਆਰਥਿਕ ਕ੍ਰਾਂਤੀ ਵੱਲ ਇੱਕ ਵੱਡਾ ਕਦਮ ਹੈ। ਇਸ ਨਾਲ ਉਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਵੀ ਮੌਕਾ ਮਿਲ ਸਕੇਗਾ ਜਿਹੜੇ ਕਦੇ ਸੋਚਦੇ ਵੀ ਨਹੀਂ ਸੀ ਕਿ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਬਿਜ਼ਨਸ ਲੀਡਰ ਜਾਂ ਫਿਰ ਸਟਾਰਟਅਪ ਫਾਊਂਡਰ ਬਣ ਸਕਣਗੇ। ਅੰਤ ਵਿੱਚ ਇੱਕ ਗੱਲ ਸਪਸ਼ਟ ਹੈ ਕਿ ਇਹ ਕਦਮ ਸਿਰਫ ਕਿਤਾਬੀ ਗਿਆਨ ਨਹੀਂ ਦੇਵੇਗਾ, ਸਗੋਂ ਬੱਚਿਆਂ ਦੇ ਵਿੱਚ ਸੋਚਣ ਦੀ ਕਾਬਲੀਅਤ, ਖੋਜ ਕਰਨ ਦੀ ਆਦਤ ਅਤੇ ਸਮੱਸਿਆ ਹੱਲ ਕਰਨ ਦੀ ਯੋਗਤਾ ਨੂੰ ਵਿਕਸਿਤ ਕਰੇਗਾ ਤੇ ਸ਼ਾਇਦ ਇਹੀ ਪੰਜਾਬ ਦੇ ਭਵਿੱਖ ਲਈ ਸਭ ਤੋਂ ਵੱਡਾ ਨਿਵੇਸ਼ ਸਾਬਿਤ ਹੋਵੇਗਾ। ਪੰਜਾਬ ਨੇ ਦੇਸ਼ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ ਇਤਿਹਾਸ ਰਚ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਹੁਣ ਪੰਜਾਬ ਬਣ ਚੁੱਕਾ ਹੈ ਭਾਰਤ ਦਾ ਪਹਿਲਾ ਸੂਬਾ ਜਿੱਥੇ ਸਰਕਾਰੀ ਸਕੂਲਾਂ ਦੇ ਵਿੱਚ ਉਦਮਤਾ ਯਾਨੀ ਕਿ Entrepreneurship ਨੂੰ ਮੁੱਖ ਵਿਸ਼ੇ ਦੇ ਵਜੋਂ ਪੜ੍ਹਾਇਆ ਜਾਵੇਗਾ। ਇਸ ਮਹੱਤਵਪੂਰਨ ਕੋਰਸ ਦੀ ਸ਼ੁਰੂਆਤ ਕੀਤੀ ਗਈ ਹੈ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਅਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਅਤੇ ਪੰਜਾਬ ਇੰਚਾਰਜ ਮਨੀਸ਼ ਸਿਸੋਦੀਆ ਜੀ ਦੇ ਵੱਲੋਂ। ਨਵੇਂ ਕੋਰਸ ਦੇ ਤਹਿਤ ਹੁਣ ਬੱਚਿਆਂ ਨੂੰ ਸਿਰਫ ਕਿਤਾਬਾਂ ਉੱਤੇ ਹੀ ਨਿਰਭਰ ਨਹੀਂ ਰਹਿਣਾ ਪਵੇਗਾ, ਉਹ ਆਪਣੀਆਂ ਟੀਮਾਂ ਬਣਾ ਕੇ ਬਿਜ਼ਨਸ ਆਈਡੀਆ ਲਿਆਉਣਗੇ, ਪ੍ਰੋਜੈਕਟ ਬਣਾਉਣਗੇ ਅਤੇ ਆਪਣੇ ਪ੍ਰੋਟੋਟਾਈਪਸ ਤਿਆਰ ਕਰਨਗੇ। ਇਹ ਸਭ ਕੁਝ ਕਲਾਸਰੂਮ ਦੇ ਨਾਲ-ਨਾਲ ਪ੍ਰੈਕਟੀਕਲ ਗਤੀਵਿਧੀਆਂ ਰਾਹੀਂ ਵੀ ਸਿਖਾਇਆ ਜਾਵੇਗਾ। ਸਭ ਤੋਂ ਵੱਡੀ ਤੇ ਅਹਿਮ ਗੱਲ ਇਹ ਹੈ ਕਿ ਇੱਥੇ ਕੋਈ ਰੋਟ ਪ੍ਰੀਖਿਆ ਨਹੀਂ ਹੋਵੇਗੀ। ਵਿਦਿਆਰਥੀਆਂ ਨੂੰ ਪ੍ਰੋਜੈਕਟਸ, ਟੀਮ ਵਰਕ ਅਤੇ ਨਵੇਂ-ਨਵੇਂ ਆਈਡੀਆ ਦੇ ਆਧਾਰ ਉੱਤੇ ਅੰਕ ਮਿਲਣਗੇ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨੇ ਇਸ ਮੌਕੇ ਤੇ ਕਿਹਾ ਹੈ ਕਿ ਇਹ ਕੋਰਸ ਬੱਚਿਆਂ ਦੀ ਸੋਚ ਨੂੰ ਨਵੀਂ ਦਿਸ਼ਾ ਦੇਵੇਗਾ। ਮੰਤਰੀ ਨੇ ਇੱਥੇ ਸਾਫ਼ ਕੀਤਾ ਕਿ ਹੁਣ ਮਕਸਦ ਇਹ ਨਹੀਂ ਹੈ ਕਿ ਵਿਦਿਆਰਥੀ ਸਿਰਫ ਨੌਕਰੀ ਲੱਭਣ ਵਾਲੇ ਬਣਨ, ਸਗੋਂ ਉਹਨਾਂ ਨੂੰ ਇਹ ਯੋਗਤਾ ਦੇਣੀ ਹੈ ਕਿ ਉਹ ਨੌਕਰੀ ਦੇਣ ਵਾਲੇ ਬਣਨ। ਉੱਥੇ ਹੀ ਮਨੀਸ਼ ਸਿਸੋਦੀਆ ਨੇ ਕਿਹਾ ਕਿ ਜਿਵੇਂ ਦਿੱਲੀ ਦੇ ਵਿੱਚ ਉਦਮਤਾ ਕੋਰਸ ਦੀ ਸ਼ੁਰੂਆਤ ਨਾਲ ਹਜ਼ਾਰਾਂ ਬੱਚਿਆਂ ਨੇ ਆਪਣੇ ਸਟਾਰਟਅਪ ਆਈਡੀਆਜ਼ ਉੱਤੇ ਕੰਮ ਕਰਨਾ ਸ਼ੁਰੂ ਕੀਤਾ ਸੀ, ਉਸੇ ਤਰ੍ਹਾਂ ਹੁਣ ਪੰਜਾਬ ਦੇ ਵਿਦਿਆਰਥੀ ਵੀ ਆਪਣੇ ਖੁਦ ਦੇ ਸਟਾਰਟਅਪ ਸ਼ੁਰੂ ਕਰਨ ਦੇ ਯੋਗ ਬਣ ਸਕਣਗੇ। ਇਹ ਫੈਸਲਾ ਕੇਵਲ ਸਿੱਖਿਆ ਸੁਧਾਰ ਲਈ ਨਹੀਂ, ਸਗੋਂ ਪੰਜਾਬ ਦੇ ਭਵਿੱਖ ਲਈ ਇੱਕ ਵੱਡੀ ਆਰਥਿਕ ਕ੍ਰਾਂਤੀ ਵੱਲ ਇੱਕ ਵੱਡਾ ਕਦਮ ਹੈ। ਇਸ ਨਾਲ ਉਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਵੀ ਮੌਕਾ ਮਿਲ ਸਕੇਗਾ ਜਿਹੜੇ ਕਦੇ ਸੋਚਦੇ ਵੀ ਨਹੀਂ ਸੀ ਕਿ ਸਰਕਾਰੀ ਸਕੂਲਾਂ ਦੇ ਵਿਦਿਆਰਥੀ ਬਿਜ਼ਨਸ ਲੀਡਰ ਜਾਂ ਫਿਰ ਸਟਾਰਟਅਪ ਫਾਊਂਡਰ ਬਣ ਸਕਣਗੇ। ਅੰਤ ਵਿੱਚ ਇੱਕ ਗੱਲ ਸਪਸ਼ਟ ਹੈ ਕਿ ਇਹ ਕਦਮ ਸਿਰਫ ਕਿਤਾਬੀ ਗਿਆਨ ਨਹੀਂ ਦੇਵੇਗਾ, ਸਗੋਂ ਬੱਚਿਆਂ ਦੇ ਵਿੱਚ ਸੋਚਣ ਦੀ ਕਾਬਲੀਅਤ, ਖੋਜ ਕਰਨ ਦੀ ਆਦਤ ਅਤੇ ਸਮੱਸਿਆ ਹੱਲ ਕਰਨ ਦੀ ਯੋਗਤਾ ਨੂੰ ਵਿਕਸਿਤ ਕਰੇਗਾ ਤੇ ਸ਼ਾਇਦ ਇਹੀ ਪੰਜਾਬ ਦੇ ਭਵਿੱਖ ਲਈ ਸਭ ਤੋਂ ਵੱਡਾ ਨਿਵੇਸ਼ ਸਾਬਿਤ ਹੋਵੇਗਾ।